ਫਿਰ ਬੱਚ- ਮੇਰੇ ਕੋਲ ਆਏ RG ਟੀਚਰ, ਛੇ ਹਜ਼ਾਰ ਰੁਪਏ ਤਨਖਾਹ ਜੀ, ਛੇ ਹਜ਼ਾਰ ਰੁਪਏ ਤਨਖਾਹ ਜੀ ਟੀਚਰਾਂ ਦੀ। ਇੱਕ ਸੌ ਉਨਾਹਠ ਨੇ, ਕਿੰਨੇ ਨੇ? ਇੱਕ ਸੌ ਉਨਾਹਠ ਨੇ ਮੇਰੇ ਕੋਲ ਜਿਹੜੇ ਛੇ ਹਜ਼ਾਰ ਵਾਲੇ। ਨਹੀਂ, ਮੇਰੇ ਖਿਆਲ 'ਚ ਜ- ਹਾਂ, ਛੇ ਹਜ਼ਾਰ ਰੁਪਏ, ਮਤਲਬ ਨਰੇਗਾ ਤੋਂ ਵੀ ਘੱਟ ਦਿਹਾੜੀ ਹੈ ਜੀ, ਮਤਲਬ ਟੀਚਰ ਦੀ। ਨਰੇਗਾ ਤੇ ਨਰੇਗਾ ਹੀ ਤਿੰਨ ਸੌ ਇਕਤਾਲੀ ਹੈ, ਤਿੰਨ ਸੌ ਚੁਰੰਜਾ ਮੇਰੇ ਖਿਆਲ ਤਿੰਨ ਨਰੇਗਾ ਦੀ ਦਿਹਾੜੀ ਹੈ, ਤਿੰਨ ਸੌ ਬਿਆਲੀ ਰੁਪਏ ਨਰੇਗਾ ਦਿਹਾੜੀ ਹੈ। ਜੇ ਉਹਨੂੰ ਮਹੀਨੇ ਨਾਲ ਗੁਣਾ ਕਰ ਲਈ ਤਾਂ ਹਜ਼ਾਰ ਬਣਦਾ। ਮੈਂ ਟੀਚਰ ਦੀ ਤਨਖਾਹ ਛੇ ਹਜ਼ਾਰ ਰੁਪਏ, ਔਰ ਉਹ ਮੋਟਰਸਾਈਕਲ ਤੇ ਆਉਂਦਾ, ਮੋਟਰਸਾਈਕਲ ਤੇ ਜਾਂਦਾ, ਦੋ ਤਿੰਨ ਹਜ਼ਾਰ ਤਾਂ ਪੈਟਰੋਲ ਲੱਗਦਾ। ਉਹ ਕੀ ਲੈ ਕੇ ਜਾਊਗਾ ਘਰੇ? ਉਹ ਫਿਰ ਕਿਵੇਂ ਪੜਾਊਗਾ? ਜਿਹਦਾ ਆਪਦਾ ਹੀ ਫਿਊਚਰ ਸੇਫ ਨਹੀਂ ਹੈਗਾ, ਆਪਣੇ ਬੱਚਿਆਂ ਦਾ ਫਿਊਚਰ ਕਿਵੇਂ ਸੇਫ ਕਰ ਦੂਗਾ? ਘੱਟੋ ਘੱਟ ਉਹਨਾਂ ਨੂੰ ਸਨਮਾਨਯੋਗ ਤਨਖਾਹ ਤਾਂ ਮਿਲਣੀ ਚਾਹੀਦੀ ਹੈ ਨਾ। ਅਸੀਂ ਪਹਿਲਾਂ ਕੀਤੇ ਬਾਰਾਂ ਹਜ਼ਾਰ ਸੱਤ ਸੌ ਟੀਚਰ, ਬਹੁਤ ਅਹ, ਤਨਖਾਹਾਂ ਤਿੰਨ ਤਿੰਨ ਗੁਣਾ ਵਧਾਈਆਂ ਨੇ। ਆਹੀ ਯਾਰ ਕੋਈ ਜ਼ਿੰਦਗੀ ਹੈ, ਐਂ ਮਿੰਨਤਾਂ ਕਰਦੇ ਹੀ ਮਰ ਜਾਂਗੇ ਯਾਰ ਬਸ।